ਯਾਰ ਹਾਂਜੀ,
ਆ ਲਓ ਮਿੱਤਰੋ, ਹਮ ਹੈ ਪੰਜਾਬ ਕੇ ਮਿਹਨਤੀ ਮੁੰਡੇ।
ਲਓ ਜੀ ਮੁੰਡੇ, ਕਹਿੰਦੇ ਰਾਤ ਨੂੰ ਨਿਕਲੇ ਆ ਬਾਹਰ।
ਸਵਾਗਤ ਆ ਤੁਹਾਡਾ। ਰਾਤ ਨੂੰ ਅੱਜ ਨਿਕਲੇ ਬਾਹਰ, ਕਹਿੰਦੇ ਜਾਂਦੇ ਆ ਫਰੂਟ ਪੰਚ ਪੀਣ। ਧੁੰਦ ਪੂਰੀ ਪੈ ਰਹੀ ਹੈ ਕਹਿੰਦੇ ਮੇਰੇ ਵੀਰਿਓ।
ਆਏ ਓਏ
ਕਹਿੰਦੇ ਫਿਰਦੇ ਆ ਬੱਸ ਸਟੈਂਡ ਵਾਲੇ ਰੋਡ ਤੇ, ਭੈਣ ਦੇ ਯਾਰ ਗਾਈ ਲੰਘ ਗਏ।
ਰਾਤ ਹੋ ਗਈ।
ਭੈਣ ਹੀ ਕੱਢਤੀ ਸਾਰੇ ਸਿਉਂਤੀ, ਸਾਰੇ ਕੰਮ ਦਾ ਖਰਾਬ ਹੀ ਕਰਤਾ, ਕਹਿੰਦੇ ਗਾਹਾਂ ਹੀ ਲੰਘ ਗਏ ਮੇਰੇ ਵੀਰਿਓ।
ਵੀਰੇ ਗੁੱਸਾ ਨਾ ਕਰਿਓ, ਆਪਣੇ ਵਲੌਗ 'ਚ ਗਾਲਾਂ ਗੁਲਾਂ ਨਿਕਲ ਜਾਂਦੀਆਂ ਹੁੰਦੀਆਂ ਨੇ ਫਲੋ ਫਲੋ 'ਚ।
ਇਹਨਾਂ ਦਾ ਫਲੋ ਥੋੜਾ ਜਿਹਾ ਜ਼ਿਆਦਾ ਵੀਰ।
ਅੱਜ ਆ ਮੁੰਡਾ ਕਹਿੰਦੇ ਕਹਿੰਦੇ ਫਰੂਟ ਪੰਚ ਪੀਣਾ, ਕਹਿੰਦੇ ਫਰੂਟ ਪੰਚ ਚੱਲੇ ਆ ਬੱਸ ਸਟੈਂਡ ਪੀਣ। ਤੇ ਤੇ ਕਹਿੰਦੇ ਪੈਸੇ ਕਹਿੰਦੇ ਲਾਡੀ ਦੇ ਦੇਣੇ ਆ।
ਆ ਕਿਹੜਾ ਪੰਚ ਆ?
ਆਏ ਓਏ,
ਆ ਲਾਡੀ ਵਾਲਾ ਪਾਰਟੀ
ਤੇ ਕਹਿੰਦੇ ਮਿੱਤਰਾਂ ਦੀ ਬੱਕੀ ਤੇ ਚੱਲੇ ਆ। ਆਏ ਓਏ, ਤੇਲ ਤੂਲ ਤਾਂ ਅੱਜ ਤੇਲ ਤਾਂ ਫੁੱਲ ਹੀ ਰੱਖੀ ਦਾ।
ਚੈੱਕ ਕਰੋ।
ਚਲੋ ਮਿਲਦੇ ਆ ਤੁਹਾਨੂੰ ਫਰੂਟ ਪੰਚ ਵਾਲੀ ਦੁਕਾਨ ਤੇ। ਆਇਆ ਤਾਂ ਪਹੁੰਚ ਚੁੱਕੇ ਆ ਫਰੂਟ ਵਾਲੀ ਦੁਕਾਨ ਤੇ।
ਇਸ ਕਾਰਨਰ ਤੇ ਕਹਿੰਦੇ ਫਰੂਟ ਪੰਚ ਪੀਵਾਂਗੇ ਵੀਰੇ।
ਹਾਂਜੀ ਹਾਂਜੀ, ਲੈ ਜੀ ਪੀਂਦੇ ਆ ਫਰੂਟ ਪੰਚ ਫਿਰ। ਉਹ ਆਉਂਦਾ, ਪੁਲਿਸ ਵਾਲੇ ਟੱਕਰ ਗਏ, ਪਿੱਛੇ ਤਾਰਨਾ ਪਿਆ ਉਹਨੂੰ। ਲੈ ਵੀ ਤਾੜੀ ਮਾਰਦਾ। ਇਹ ਮਿੱਤਰੋ ਪਹੁੰਚ ਚੁੱਕੇ ਆ, ਬੈਠੇ ਕਹਿੰਦੇ ਆਰਡਰ ਦੇਦਾ ਫਰੂਟ ਪੰਚ ਦਾ। ਹਾਂਜੀ ਗੋਲਡੀ, ਕੀ ਮਹਿਸੂਸ ਕਰ ਰਹੇ ਹਾਂ?
ਮੁੰਡੇ ਤਾਵਲੇ ਆ ਪੰਚ ਪੀਣ ਨੂੰ।
ਪੀਤਾ ਕਦੇ ਪਹਿਲਾਂ?
ਨਾ ਜੀ, ਪਹਿਲੀ ਵਾਰੀ ਵੇਖਣਾ।
ਨਾ ਨਾ ਵੀਰੇ, ਆਪਾਂ ਤਾਂ ਬਹੁਤ ਪੀਤਾ।
ਨਹੀਂ ਪੀਤਾ ਜੀ। ਆਏ ਓਏ, ਫਰੂਟ ਸ਼ੇਕ ਆਹ ਪੀਣਾ ਕਹਿੰਦੇ ਮੁੰਡਿਆਂ ਨੇ, ਫਰੂਟ ਪੰਚ ਸ਼ੇਕ।
ਇੱਕ ਜੱਗ ਭਰ ਦਿਓ ਵੀਰੇ ਪੂਰਾ, ਇੱਕ ਪੂਰਾ ਜੱਗ।
ਆਏ ਓਏ,
ਪੀਤਾ ਭਾਵੇਂ ਨਾ ਹੀ, ਜਿਵੇਂ ਬੋਕੀ ਵੱਜਦੇ ਪਰ ਵਜਾ ਕੇ ਭਰ ਦਿਓ।
ਬੂਟੀ ਵਾਲਾ ਕੰਮ ਨਹੀਂ ਹੈਗਾ ਵੀਰੇ।
ਕੱਲ ਵੀ ਅਸੀਂ ਇੱਥੇ ਆਏ ਸੀ, ਕੱਲ ਉਹਨਾਂ ਨੂੰ ਮੀਡੀਅਮ ਕਿਹਾ ਸੀ, ਤੇਰੇ ਯਾਰਾਂ ਨੇ ਫੁੱਲ ਹੀ ਲਾਤਾ, ਮੁੜ ਕੇ ਸਾਡੇ ਨਾਲ ਪੈਸੇ ਪਿੱਛੇ ਲੜੀ ਗਏ। ਵੀ ਆ ਚੁੱਕਿਆ ਕਹਿੰਦੇ ਫਰੂਟ ਪੰਚ।
ਹੈ ਇੱਕ ਮਿੰਟ ਮਿੱਤਰੋ, ਸਨੈਪਚੈਟ ਤਾਂ ਪਾ ਲਈਏ।
ਵਿਹੜੇ ਵਾਲੇ ਪਹਿਲਾਂ ਸਨੇਪਾ ਪਾਉਂਦੇ ਨੇ ਵਿਹੜੇ ਵਾਲੇ। ਦੇਖੋ ਕਰੀਮ ਪੀਂਦਾ ਨਹੀਂ ਆਈਸਕ੍ਰੀਮ ਪਾ ਕੇ ਤੂੰ? ਕਿਉਂ, ਕੀ ਗੱਲ?
ਲਿੱਪੇ ਲੱਗ ਜਾਂਦੇ ਆ, ਲਿੱਪੇ ਲੱਗ ਜਾਂਦੇ ਆ।
ਹੂੰ ਘੋਲਤਾ ਸਾਰਾ ਕੁਝ ਵਿੱਚ ਹੀ, ਕਿਧਰੇ ਗਈਆਂ ਦਾਖਾਂ ਦੁੱਖਾਂ ਜੀਆਂ ਆ ਮੂੰਹ ਆ ਮੂਰੇ ਟੇਕਦੀਆਂ, ਦਾਖਾਂ ਦਾਖਾਂ ਟੇਕਦੀਆਂ ਇੱਥੇ। ਹੁਣ ਛੱਡ ਦੇ ਹੁਣ ਗਲਾਸ ਤਾਂ ਛੱਡ ਦੇ,
ਆ ਭਾਈ ਖਾਲੀ ਕੀਤੇ
ਭੈਣੇ ਪਾਈਪਾਂ ਵੀ ਨਹੀਂ ਛੱਡਦੇ, ਪਾਈਪਾਂ ਵੀ ਖਾ ਗਿਆ।
ਪੇਪਰ ਵੀ ਖਾ ਗਏ।
ਆ ਦੇਖ ਆ ਦੇਖ, ਆ ਦੇਖ, ਕਿਹੜਾ ਦੇ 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 ਇੱਥੇ। ਹਾਂਜੀ ਕਹਿੰਦੇ ਪੀ ਲਿਆ ਫਰੂਟ ਪੰਚ, ਕਹਿੰਦੇ ਜਾਂਦੇ ਹੁਣ ਹਸਪਤਾਲ ਨੂੰ। ਤੇ ਮੁੰਡਾ ਪੇਮੈਂਟ ਕਰੀ ਜਾਂਦਾ, ਲਾਡੀ ਸਿੱਧੂ ਕਿੱਧਰ ਗਿਆ? ਤੇ
ਲਾਡੀ ਸਿੱਧੂ ਜੀ ਗਵਾਚੇ ਹੋਏ।
ਪੇਮੈਂਟ ਕਰੀ ਜਾਂਦਾ ਕਹਿੰਦੇ। ਮਿਲਦੇ ਆ ਫਿਰ ਤੁਹਾਨੂੰ ਹਸਪਤਾਲ ਜਾ ਕੇ।
ਭਾਈ ਮੇਰੀ ਪੈਸੇ ਥੈਲੀ ਖਾਲੀ ਸੀਗੀ।
ਆਖੜੀ ਕਹਿੰਦੇ ਮਿੱਤਰਾਂ ਦੀ ਬੱਕੀ। ਇਹ ਜਾ ਰਹੇ ਆ ਕਹਿੰਦੇ ਹਸਪਤਾਲ ਵੱਲ। ਲੈ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਹਸਪਤਾਲ ਤੇ ਹੋਪ ਤੁਹਾਨੂੰ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਆਪਾਂ ਮਿਲਦੇ ਆ ਨੈਕਸਟ ਵਲੌਗ।